ਅੱਜ ਮੇਰੇ ਭਰਾ ਨੇ ਨਾ ਬਿਆਨਾ ਜਗ੍ਹਾ ਲਿੱਤੀ ਸੀ, ਕਹਿੰਦੇ ਸੀ ਤੁਹਾਨੂੰ ਕਿਸ਼ਤਾਂ ਤੇ ਜਗ੍ਹਾ ਦੇਵਾਂਗੇ, ਬਿਆਨਾ ਕਰਾਇਆ ਸੀ ਤੇ ਉਹਨਾਂ ਕੋ ਅਸੀਂ ਕਿਹਾ ਕਿ ਜਗ੍ਹਾ ਨਹੀਂ ਲੈਣੀ, ਤੁਸੀਂ ਸਾਨੂੰ ਲਾਰੇ ਲਾਈ ਜਾਂਦੇ ਜੇ ਤੇ ਤੁਸੀਂ ਸਾਨੂੰ ਸਾਡੇ ਪੈਸੇ ਵਾਪਸ ਦੇ ਦਿਓ।
ਕੌਣ ਲੋਕ ਸੀ, ਕੀ?
ਇਹ ਵੀਰੋ ਸੀ। ਉਹਨਾਂ ਜਨਾਨੀ ਸਾਰਿਆਂ ਕੋਲ ਬਹੁਤ ਠੱਗੀਆਂ ਮਾਰਦੀ, ਸਾਨੂੰ ਪਤਾ ਨਹੀਂ ਸੀ। ਅਸੀਂ ਜਦੋਂ ਪੈਸੇ ਦੇ ਤੇ ਸਾਨੂੰ ਬਾਅਦ ਚ ਪਤਾ ਲੱਗਾ ਕਿ ਸਾਨੂੰ ਸਾਰੇ ਦੱਸਦੇ ਕਿ ਤੁਸੀਂ ਇਹ ਕਿੰਨਾ ਕੋ ਚੱਲ ਗਏ ਜੇ, ਕਿ ਇਹ ਤੇ ਕਿਸੇ ਦੇ ਪੈਸੇ ਨਹੀਂ ਮੋੜਦੇ। ਅਸੀਂ ਜਦੋਂ ਉਹਨਾਂ ਕੋ ਗਏ, ਉਹਨਾਂ ਨੇ ਸਾਨੂੰ ਲੱਕੀ ਲਾਰੇ ਲਾਈ ਗਏ, ਤੁਸੀਂ ਆਇਓ, ਅਸੀਂ ਤੁਹਾਨੂੰ ਇੰਨੀ ਤਰੀਕ ਨੂੰ ਦੇ ਦਾਂਗੇ, ਇੰਨੀ ਤਰੀਕ ਨੂੰ। ਭਰਾ ਮੇਰਾ ਕੰਮ ਤੋਂ ਆਇਆ, ਅਸੀਂ ਤਿੰਨੇ ਜਾਣੇ ਗਏ ਆ ਤੇ ਉਹਨਾਂ ਨੇ ਅੱਗੋਂ ਸਾਨੂੰ ਪੈਸੇ ਨਹੀਂ ਦਿੱਤੇ। ਸਾਡੇ ਨਾਲ ਪਹਿਲਾਂ ਬਹਿਸਾ ਬਸਾਈ ਕੀਤੀ, ਫਿਰ ਸਾਡੇ ਹੱਥੀਂ ਪੈ ਗਏ ਆ। ਕਹਿੰਦੇ ਕਿ ਅਸੀਂ ਨਹੀਂ ਪੈਸੇ ਦੇਣੇ, ਜਾਓ ਜੋ ਮਰਜ਼ੀ ਕਰ ਲਓ ਤੁਸੀਂ। ਤੇ ਅਸੀਂ ਗਰੀਬ ਬੰਦੇ ਕੀ ਕਰੀਏ? ਅਸੀਂ ਜੇ ਥਾਣੇ ਗਏ ਆ, ਸਾਡੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਗਏ ਆ, ਉਹਨਾਂ ਦੀ ਸਾਰੀ ਸੁਣਾਈ ਹੋਈ ਆ। ਤੇ ਇੱਕ ਤਰਸੇਮ ਸਿੰਘ ਆ ਪੁਲਿਸ ਵਾਲਾ, ਉਹਨੇ ਮੇਰੇ ਵੱਡੇ ਭਰਾ ਦੀ ਚਪੇੜ ਵੀ ਮਾਰੀ ਆ, ਮੇਰੇ ਵੱਡੇ ਭਰਾ ਦੇ ਇੱਟ ਮਾਰੀ ਇਹਨਾਂ ਨੇ। ਤੇ ਉਹਨੇ ਕਿਹਾ ਤੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਵਾਲੇ ਨੇ, ਸੀ ਕੋ ਚਪੇੜ ਮਾਰੀ ਉਹਦੇ ਮੇਰੇ ਭਰਾ ਦੇ। ਅੱਗੋਂ ਕਹਿੰਦਾ ਮੇਰੇ ਭਰਾ ਨੇ ਕਿਹਾ ਕਿ ਅਸੀਂ ਭਾਜੀ ਆਏ ਆ, ਅਸੀਂ ਗਰੀਬ ਬੰਦੇ, ਸਾਡੀ ਰਿਪੋਰਟ ਲਿਖੋ।
ਚਪੇੜ ਮਾਰਨ ਦਾ ਕਾਰਨ ਕੀ?
ਤੇ ਉਹਨਾਂ ਦੀ ਗੱਲ ਸੁਣੀ ਗਈ, ਸਾਡੀ ਸੁਣੀ ਨਹੀਂ ਗਈ। ਅੱਗੋਂ ਕਹਿੰਦਾ ਗਰੀਬ ਬੰਦਿਆਂ ਨੇ ਤੇ ਗੰਦ ਪਾਇਆ ਇੱਥੇ, ਪੁਲਿਸ ਵਾਲੇ ਨੇ ਕਿਹਾ, ਤਰਸੇਮ ਸਿੰਘ ਨੇ।
ਤੇ ਹੁਣ ਜਿਹੜੇ ਤੁਹਾਡੇ ਭਾਬੀ ਜੀ ਸੀ, ਉਹਨਾਂ ਨੂੰ
ਹੁਣ ਉਹਨਾਂ ਦੇ ਬੈਸਬਾਲ ਮਾਰਿਆ ਸਿਰ ਤੇ, ਉਹਨਾਂ ਦਾ ਅੱਗੇ ਹਾਰਟ ਦਾ ਨੁਕਸ ਸੀ, ਉਹਨਾਂ ਦਾ ਜ਼ਿਆਦਾ ਹੋ ਗਿਆ। ਹੁਣ ਇੱਥੋਂ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਵੀ ਨਹੀਂ ਅਜੇ ਕਿੱਥੇ ਘਲਾਇਆ ਵਾ।
ਸੀਟੀ ਸਕੈਨ ਕਰਾਉਣ ਗਏ ਆ, ਉਹ ਵੀ ਵਿਚਾਰੀ ਮੇਰੀ ਵਹੁਟੀ ਠੀਕ ਨਹੀਂ ਹੈਗੀ। ਤੇ ਅਸੀਂ ਗਰੀਬ ਬੰਦੇ ਕੀ ਕਰੀਏ? ਸਾਡੀ ਪੁਲਿਸ ਵਾਲੇ ਵੀ ਨਹੀਂ ਕਾਰਵਾਈ ਕਰਨ ਦੇ।
ਡਾਟਾ ਪਹਿਲੇ ਆਪਾਂ ਗਏ ਆ, ਪਹਿਲੇ ਆਪਾਂ ਗਏ, ਸਾਡਾ ਡਾਟਾ ਨਹੀਂ ਕੱਢਿਆ, ਉਹਨਾਂ ਦਾ ਕੱਟਿਆ।
ਸਾਡੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਕਹਿੰਦੇ ਜਾਓ ਜਾ ਕੇ ਬਹਿ ਜਾਓ। ਉੱਪਰੋਂ ਮੁੰਡੇ ਸਾਡੇ ਦੇ ਖੂਨ ਨਿਕਲਣ ਦਿਆ, ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਸਿਰਫ ਉਹਨਾਂ ਦਾ ਸਾਥ ਦਿੱਤਾ।
ਜਿਹੜੀ ਵਹੁਟੀ ਸਾਡੀ ਜਿਹੜੀ ਵਹੁਟੀ ਉਹਦੇ ਬੈਸਬਾਲ ਮਾਰਿਆ ਸਿਰ ਤੇ,
ਸਾਨੂੰ ਹੁਣ ਇਨਸਾਫ ਚਾਹੀਦਾ। ਸਾਡੀ ਬੈਸਬਾਲ ਮਾਰੇ ਸਰ ਤੇ ਉਹ ਅੰਦਰ ਪਈ ਹੋਈ ਹੈ, ਉਹਦੀ ਹਾਰਟ ਫੇਲ ਵੱਧ ਗਈ ਹੈ।
ਤੁਹਾਡੀ ਸੱਟ ਕਿਸ ਚੀਜ਼ ਨਾਲ ਤੁਹਾਡੇ ਜਵਾਈ ਦੇ ਸੱਟ ਲੱਗੀ ਸਿਰ ਤੇ?
ਉਹਨਾਂ ਨੇ ਇੱਟਾਂ ਮਾਰੀਆਂ।
ਤੇ ਉਹਨਾਂ ਦੇ ਕਿਸ ਚੀਜ਼ ਨਾਲ ਸੱਟ ਲੱਗੀ?
ਜਵਾਈ ਦੇ ਨਹੀਂ ਮਾਰੇ, ਉਹਨਾਂ ਦੇ ਭਰਾ ਦੇ ਲੱਗੀ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਉਹਨਾਂ ਨੇ ਆਪਣੀ ਕੀ ਕਹਿੰਦੇ ਵੋਟੀ ਦੇ ਆਪਣੇ ਆਪ ਹੀ ਇੱਟ ਮਾਰੀ ਹੈ, ਅਸੀਂ ਸਾਰਿਆਂ ਨੇ ਵੇਖਿਆ। ਕਹਿੰਦੇ ਚਲੋ ਹੁਣ ਸਾਨੂੰ ਜਾਂਦੇ ਜਾਂਦੇ ਡਾਟਾ ਕਢਵਾ ਕੇ ਗਏ ਆ, ਕਹਿੰਦੇ ਆ ਜਾਓ ਉੱਥੇ ਕੀ ਕਹਿੰਦੇ ਸਿਵਲ ਹਸਪੀਟਲ, ਤੇ ਤੁਹਾਡੀ ਗੰਦੀ ਗੰਦੀ ਗਾਲਾਂ ਕੱਢ ਕੇ ਗਏ ਆ।
ਧਮਕੀ ਲਾ ਕੇ ਗਏ ਸਾਨੂੰ, ਸਾਨੂੰ ਧਮਕੀ ਲਾ ਕੇ ਗਏ ਆ।
ਕਹਿੰਦੇ ਉੱਥੇ ਬੰਦੇ ਪੁਲਿਸ ਵਾਲੇ ਰਲੇ ਹੋਏ ਆ, ਸਾਨੂੰ ਇਨਸਾਫ ਚਾਹੀਦਾ।
ਉਹਦੇ ਕੋਲ ਕੋਈ ਤੁਹਾਡੇ ਕੋਲ ਸੀਸੀ ਵੀਡੀਓ ਹੈਗੀ? ਕੋਈ ਵੀਡੀਓ ਕੋਈ ਹੈਗੀ ਹੈ ਜੋ ਗਾਲਾਂ ਕੱਢੀਆਂ?
ਨਹੀਂ, ਵੀਡੀਓ ਨਹੀਂ ਹੈਗੀ।
ਕਿਉਂਕਿ ਆਪਾਂ ਉਸ ਟਾਈਮ ਸਾਰੇ ਕਿਸੇ ਨੂੰ ਕੁਝ ਸੁੱਝਿਆ ਨਹੀਂ, ਉਹਨਾਂ ਨੇ ਤੇ ਇੱਕਦਮ ਸਾਡੇ ਤੇ ਹਮਲਾ ਕੀਤਾ ਹੈ, ਘਰੇ ਬੁਲਾ ਕੇ ਹਮਲਾ ਕੀਤਾ ਸਾਡੇ ਤੇ।
ਜਿਹੜੇ ਪੈਸੇ ਅਸੀਂ ਦਿੱਤੇ ਆ, ਜਿਹੜੀ ਕੋਈ ਵੀ ਸਾਡੇ ਕੋਲ ਸਾਰੇ ਸਬੂਤ ਹੈਗੇ ਆ ਕਿ ਅਸੀਂ ਇਹਨਾਂ ਕੋਲ ਪੈਸੇ ਲੈਣੇ ਹੈਗੇ ਆ, ਸਾਡੇ ਕੋਲ ਸਾਰੇ ਸਬੂਤ ਹੈਗੇ ਆ।
ਜੀਤ ਸਿੰਘ ਹੈਗਾ, ਮੈਂ ਕੋਟ ਖਾਲਸਾ ਰਹਿੰਦਾ।
ਕਿੱਥੇ ਰਹਿੰਦੇ ਹੋ? ਕੀ ਗੱਲ ਹੋਈ ਹੈ ਤੁਹਾਡੇ ਸੱਟਾਂ ਲੱਗੀਆਂ?
ਸਰ, ਮੇਰੀ ਭੈਣ, ਮੇਰਾ ਭਰਾ, ਉਹਦੀ ਘਰ ਦੀ ਗਈ ਸੀ ਪੈਸੇ ਲੈਣ ਇਹਨਾਂ ਕੋਲ, ਤੇ ਸਰ ਇਹਨਾਂ ਨੇ ਉਹਦੇ ਸਿੰਬਲ ਵੀ ਖਰਾਬ ਕੀਤਾ ਆ। 3-4 ਸਾਲ ਹੋ ਚੱਲੇ, ਪੈਸੇ ਅੜਾ ਕੇ ਬੈਠੇ ਨੇ ਲੱਖ ਰੁਪਏ ਦੇ ਉੱਤੇ, ਘੱਟ ਤੋਂ ਘੱਟ 1.5 ਲੱਖ ਰੁਪਏ ਦੇ ਕੋਲ।
ਪੈਸੇ ਨਹੀਂ ਦੇ ਰਹੇ
ਕੌਣ ਲੋਕ ਨੇ, ਕੀ ਨਾਮ ਦਾ?
ਵੀਰੋ।
ਉਹ ਵੀਰੋ ਉਹਦਾ ਨਾਂ ਹੈ, ਮੁੰਡਾ ਹੈ, ਉਹਦਾ ਨਾਂ ਸੋਨੂ ਹੈ, ਛੋਟੇ ਦਾ ਨਾਂ ਸ਼ੀਸ਼ਾ ਹੈ।
ਸ਼ੀਸ਼ਾ ਕਿਹਾ ਜੀ।
ਕਿੱਥੇ ਰਹਿੰਦੇ?
ਇਹ ਕੋਟ ਖਾਲਸਾ ਹੀ ਰਹਿੰਦੇ ਸਰ। ਸਾਡੇ ਅਸੀਂ ਗਰੀਬ ਬੰਦੇ ਹੈਗੇ, ਕਿਰਾਏ ਤੇ ਰਹਿਣ ਵਾਲੇ।
ਪੁਲਿਸ ਵਾਲੇ ਨੇ ਸਾਡੀ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ। ਪੁਲਿਸ ਵਾਲਿਆਂ ਚਲੋ ਉਹਨਾਂ ਦੀ ਛੱਡੋ ਪੁਲਿਸ ਵਾਲਿਆਂ ਦੀ, ਪਰ ਆਪਾਂ ਪੈਸੇ ਲੈਣ ਗਏ ਨੇ ਉਹਨਾਂ ਨਾਲ। ਮੈਂ ਤੇ ਬੜੀ ਚਿਰ ਬਾਅਦ ਸਰ ਉਹਨਾਂ ਨੂੰ ਆਪਾਂ ਪੈਸੇ ਦਿੱਤੇ ਸੀ ਜਗ੍ਹਾ ਵਾਸਤੇ, ਕਿ ਆਪਾਂ ਜਗ੍ਹਾ
ਪੈਸੇ ਕਾਹਦੇ ਲੈਣੇ ਸੀਗੇ? ਜਗ੍ਹਾ ਖਰੀਦਣ ਵਾਸਤੇ?
ਹਾਂਜੀ,
ਖਰੀਦਣ ਵਾਸਤੇ। ਉਹਨਾਂ ਨੇ ਸਾਨੂੰ ਲਾਲਚ ਦਿੱਤਾ ਕਿ ਤੁਹਾਡੀ ਆਪਾਂ ਜਗ੍ਹਾ ਕਿਸ਼ਤਾਂ ਤੇ ਬਣਵਾ ਦਾਂਗੇ, ਲੋਨ ਤੇ ਬਣਵਾ ਦਾਂਗੇ।
ਲੋਨ ਤੇ ਥੋੜੇ ਥੋੜੇ
ਪਰ ਲੋਨ ਤੇ ਵੀ ਸਾਨੂੰ ਕਹਿੰਦੇ ਤੁਹਾਨੂੰ 10% ਲੱਗੇਗਾ। ਅਸੀਂ ਫਿਰ ਵੀ ਮੰਨ ਲਿਆ ਕਿ ਕੋਈ ਨਹੀਂ, ਸਾਨੂੰ 10% ਵਿਆਜ ਲੱਗੇ। 10% ਉਹ ਵੱਖਰਾ ਮੰਗਦੇ ਸੀ ਕਿ ਲੋਨ ਕਰਾਉਣ ਦਾ, ਕਿ ਲੱਖ ਰੁਪਇਆ ਵੱਖਰਾ ਮੰਗਦੇ ਸੀ ਜਿਹਨੇ ਲੋਨ ਕਰਾ ਕੇ ਦੇਣਾ ਹੈ। ਤੇ ਅਸੀਂ ਸਰ ਉਹ ਗੱਲ ਨਹੀਂ ਬਣੀ, ਭਰਾ ਦਾ ਸਿੰਬਲ ਵੀ ਖਰਾਬ ਹੋ ਗਿਆ ਤੇ ਉਹ ਗਿਆ ਸੀ ਉਹਦੇ ਕੋਲ ਪੈਸੇ ਲੈਣ। ਅੱਜ ਦੀ ਤਰੀਕ ਦਿੱਤੀ ਸੀ, ਸਭ ਕੁਛ ਸਾਡੇ ਕੋਲ ਲਿਖਤ ਪੜਤ ਹੈਗੀ ਹੈ। ਗਾੜੀ ਗਏ ਉਹਨਾਂ ਕੋਲ ਪੈਸੇ ਲੈਣ, ਸਰ ਉਹਨਾਂ ਨੇ ਧੱਕੇ ਮਾਰਦੇ ਪਏ ਸੀ, ਹੱਥੀਂ ਪੈ ਜਾਂਦੇ ਸੀ ਇਹਨਾਂ ਤਿੰਨਾਂ ਜਾਣਿਆਂ ਦੇ। ਮੈਂ ਸਰ ਕੰਮ ਤੋਂ ਛੁੱਟੀ ਕਰਕੇ ਆਇਆ, ਹਾਲੇ ਮੈਂ ਹੱਥ ਵੀ ਨਹੀਂ ਜੇ ਧੋਤੇ, ਤੇ ਗਾੜੀਆਂ ਭੈਣ ਭਰਾ ਨੂੰ ਧੱਕੇ ਵੱਜਦੇ ਵੇਖਦੇ, ਗਾੜੀਆਂ ਉਹ ਇੱਟਾਂ ਮਾਰਨ ਦੇ ਸੀ।
ਤੁਹਾਡੇ ਸੱਟ ਕਾਹਦੇ ਨਾਲ ਲੱਗੀ?
ਸਾਨੂੰ ਛਡਾਉਂਦੇ
ਮੇਰੇ ਸਿਰ 'ਚ ਦੋ ਸੱਟਾਂ ਵੱਜੀਆਂ ਨੇ ਭਾਈ, ਇਹਨਾਂ ਨੇ ਇੱਟਾਂ ਮਾਰੀਆਂ ਨੇ ਮੇਰੇ ਸਿਰ 'ਚ।
ਠੀਕ ਹੈ ਜੀ। ਤੇ ਜਿਹੜੇ ਤੁਹਾਡੇ ਭੈਣ ਜੀ, ਉਹਨਾਂ ਦੇ ਕਿੱਦਾਂ ਸੱਟ ਲੱਗੀ?
ਉਹ ਮੇਰੇ ਭਰਾ ਦੀ
ਉਹਦੇ ਬੈਸ ਬੋਲ
ਇਹ ਭਾਬੀ?
ਮੇਰੇ ਭਰਾ ਦੀ ਘਰ ਦੀ ਹੈ ਛੋਟੇ ਦੀ ਸਰ, ਉਹਨਾਂ ਦੇ ਸਿਰ 'ਚ ਵੱਜਾ ਇਹ ਬੈਸਬਾਲ। ਸ਼ੁਕਰ ਕਰੋ ਗਾੜੀ ਉਹਨੇ ਹੱਥ ਕਰ ਲਿਆ ਜਾਂ ਚੁੰਨੀ ਕਰ ਲਈ ਏ ਤੇ ਉਹਦਾ ਥੋੜਾ ਬਚਾਅ ਹੋ ਗਿਆ, ਖੂਨ ਨਹੀਂ ਨਿਕਲਿਆ, ਪਰ ਉਹ ਬੇਹੋਸ਼ੀ ਦੇ ਹਾਲ 'ਚ ਹੈਗੀ ਏ।
ਤੁਸੀਂ ਥਾਣੇ ਗਏ ਸੀ ਕੰਪਲੇਂਟ?
ਸਰ, ਕੰਪਲੇਨ ਲਿਖਾਉਣ ਗਏ ਸੀ।
ਫੇਰ?
ਮੈਂ ਉਹਨਾਂ ਨੂੰ ਕਿਹਾ ਸਰ, ਸਾਡੇ ਨਾਲ ਬਹਿਸ ਰਹੇ ਸੀ ਉਹ ਅਗਲੇ ਲੋਕ, ਠੀਕ ਹੈ ਜੀ।
ਠੀਕ ਆ।
ਉਹ ਸਰ ਆਪਾਂ ਉਹਨਾਂ ਨਾਲ ਗੱਲ ਕਰਨ ਦੇ ਤੇ ਅੱਗੋਂ ਉੱਥੇ ਜਿਹੜਾ ਕੋਈ ਵੀ ਹੋਊਗਾ ਮੁਲਾਜ਼ਮ, ਉਹਨੇ ਮੇਰੇ ਚਪੇੜ ਕੱਢ ਮਾਰੀ ਜੀ।
ਕਿਸ ਗੱਲ ਤੋਂ ਚਪੇੜ ਮਾਰੀ?
ਸੇਮ ਸੀ।
ਕਿ ਆਪਾਂ ਉਹਨਾਂ ਨਾਲ ਗੱਲ ਕਰਨ ਦੇ ਸੀ ਸਰ, ਉਹ ਸਾਡੇ ਨਾਲ ਬਹਿਸਣ ਦੇ ਸੀ।
ਤੁਹਾਡੇ ਉਦੋਂ ਖੂਨ ਸੱਟ ਲੱਗੀ ਸੀ ਜਦੋਂ ਉਹਨਾਂ ਨੇ ਤੁਹਾਡੇ ਚਪੇੜ ਮਾਰੀ?
ਹਾਂਜੀ।
ਲੱਗੀ ਸੀ ਸਰ।
ਤੁਹਾਡੀ ਸੁਣਵਾਈ ਕੋਈ ਦਰਖਾਸਤ ਨਹੀਂ ਲਿਖੀ ਗਈ?
ਦਰਖਾਸਤ ਉਹ ਕਹਿੰਦੇ ਡਾਟ ਕੱਟ ਕੇ ਦੇ ਦਿੱਤਾ, ਕਹਿੰਦਾ ਅਸੀਂ ਉਹਨਾਂ ਦੀ ਰਿਪੋਰਟ ਵੀ ਨਹੀਂ ਲਿਖੀ, ਤੁਹਾਡੀ ਵੀ ਨਹੀਂ ਲਿਖਣੀ, ਤੁਹਾਡੀ ਵੀ ਰਿਪੋਰਟ ਸਵੇਰੇ ਲਿਖਾਂਗੇ ਤੇ ਉਹਨਾਂ ਦੀ ਵੀ ਸਵੇਰੇ ਲਿਖਾਂਗੇ।
ਠੀਕ ਹੈ ਜੀ।
ਤੇ ਸਰ ਆਪਾਂ ਹੈਗੇ ਆ ਆਮ ਬੰਦੇ ਤੇ ਦਿਹਾੜੀ ਤੋੜ ਕੇ ਹੀ।
ਕੀ ਨਾਮ ਭੈਣ ਜੀ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਹੋਈ ਜੀ?
ਰੁਪਿੰਦਰ ਕੌਰ। ਸਾਡੇ ਭਾਈ ਆਣ ਕੇ 20-25 ਜਾਣੇ ਆਣ ਕੇ ਤੇ ਗਲ ਪੈ ਗਏ ਘਰ ਆਣ ਕੇ। ਅਸੀਂ ਇਕੱਲੀਆਂ ਘਰ, ਆਣ ਕੇ ਗਲ ਪੈ ਗਏ ਆ। ਕੱਪੜੇ 'ਚ ਰੋੜੇ ਬੰਨ੍ਹ ਬੰਨ੍ਹ ਕੇ ਇਹਨਾਂ ਨੇ ਸਿਰ 'ਚ ਮਾਰੇ। ਸਾਡੇ ਛੋਟੇ ਛੋਟੇ ਬੱਚੇ, ਭਾਵੇਂ ਸਾਡੇ ਬੱਚਿਆਂ ਦੇ ਕਿਸੇ ਦੇ ਲੱਗ ਜਾਂਦੀ ਘਰ ਦੇ ਵਿੱਚ।
ਕੌਣ ਲੋਕ ਸਨ ਜਿਹੜੇ ਆ ਕੇ ਬਾਹਰ?
ਇਹਨਾਂ ਦਾ ਕੋਈ ਪਲਾਟ ਇਹਨਾਂ ਨੇ ਖਰੀਦਿਆ ਸੀ, ਹੁਣ ਇਹਨਾਂ ਕੋਲ ਰਜਿਸਟਰੀ ਜੋਗੇ ਪੈਸੇ ਨਹੀਂ ਨਿਕਲਣ ਡਏ। ਪਲਾਟ ਜਗ੍ਹਾ ਲਈ ਸੀ ਇਹਨਾਂ ਨੇ ਤੇ ਰਜਿਸਟਰੀ ਜੋਗੇ ਪੈਸੇ ਨਹੀਂ ਨਿਕਲਣ ਡਏ, ਤੇ ਆਣ ਕੇ ਇਹੀ ਗੱਲ ਕਰਦੇ ਕਰਦੇ ਨਾਲ ਪਿੱਛੋਂ ਮੁੰਡੇ ਲੈ ਕੇ ਲੜਨ ਦੇ ਮੂਡ 'ਚ, ਸਾਡੇ ਸਾਨੂੰ ਮਾਰਨ ਦੇ ਮੂਡ ਦੇ ਵਿੱਚ ਆਏ। ਘਰੋਂ ਹੀ ਇਹ ਤਿਆਰੀ ਕਰਕੇ ਆਏ। ਅਸੀਂ ਤੇ ਇਕੱਲੇ ਆਪਣਾ ਅਣਜਾਣ ਬੱਚਿਆਂ ਨੂੰ ਰੋਟੀ ਪਾਣੀ ਖਵਾਉਣ ਡਏ ਘਰ।
ਕੋਈ ਇਸ ਤਰ੍ਹਾਂ ਦੀ ਗੱਲ ਵੀ ਹੈਗੀ, ਉਹ ਕਹਿੰਦੇ ਜੀ ਅਸੀਂ ਇਹਨਾਂ ਨੂੰ ਪਲਾਟ ਦਾ ਬਿਆਨਾ ਦਿੱਤਾ ਸੀ ਤੇ ਉਹ ਬਾਅਦ 'ਚੋਂ ਇਹਨਾਂ ਨੇ ਹੋਰ ਹੀ ਕਿਸੇ ਨਾਂ ਤਾਂ ਵੀ।
ਨਹੀਂ ਭਾਜੀ, ਜਗ੍ਹਾ ਉਸ ਤਰ੍ਹਾਂ ਹੀ ਸਾਰੀ ਉੱਥੇ ਪਈ ਹੈ। ਇੱਕ ਅੱਧਾ ਪਲਾਟ ਥੋੜ੍ਹੀ ਹੈ ਸਾਡੇ ਕੋਲ ਤੇ ਜਗ੍ਹਾ ਹੋਰ ਵੀ ਜਗ੍ਹਾ ਸਾਡੇ ਕੋਲ ਇਕੱਠੀ ਲਈ ਹੋਈ ਹੈ ਜਗ੍ਹਾ ਸੀ ਤੇ ਉਹਦੇ ਵਿੱਚੋਂ ਇਹਨਾਂ ਨੂੰ ਪਲਾਟ ਦਿੱਤਾ ਵਾ, ਕੱਟ ਕੇ ਇਹਨਾਂ ਨੂੰ ਪਲਾਟ ਦਿੱਤਾ ਵਾ। ਅਸੀਂ ਇਹਨਾਂ ਦੇ ਘਰ ਜਾਂਦੇ ਰਹੇ ਹਾਂ, ਸੱਸ ਮੇਰੀ ਵੱਖਰਾ ਜਾਂਦੀ ਰਹੀ ਹੈ ਘਰ ਇਹਨਾਂ ਦੇ ਵੀ ਤੁਸੀਂ ਆਣ ਕੇ ਰਜਿਸਟਰੀ ਕਰਵਾ ਲਓ, ਰਜਿਸਟਰੀ ਕਰਵਾ ਲਓ। ਹੁਣ ਵੀ ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਬ੍ਰਦਰ ਮਿਲਿਆ ਸੀ, ਛੋਟਾ ਇਹਨਾਂ ਦਾ ਬ੍ਰਦਰ ਧਮਕੀਆਂ ਲਾਉਂਦਾ ਸੀ, ਤੇ ਉਹ ਇਹਨਾਂ ਦਾ ਵੱਡਾ ਬ੍ਰਦਰ ਮਿਲਿਆ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਭਾਜੀ ਸਵੇਰੇ ਆਣ ਕੇ ਤੇ ਆਪਣਾ ਰਜਿਸਟਰੀ ਕਰਾਓ ਉੱਥੇ ਅਪਾਇੰਟਮੈਂਟ ਚੁਕਾ ਕੇ। ਹੁਣ ਇਹਨਾਂ ਕੋਲ ਰਜਿਸਟਰੀ ਜੋਗੇ ਪੈਸੇ ਨਹੀਂ ਨਿਕਲਣ ਡੇ। ਹੁਣ ਭਾਜੀ ਉਹ ਪੈਸੇ ਅਸੀਂ ਥੋੜ੍ਹੀ ਲਾਣੇ ਇਹਨਾਂ ਦੀ ਜਗ੍ਹਾ 'ਤੇ।
ਤੁਹਾਡੇ ਸੱਟ ਕਿੱਦਾਂ ਲੱਗੀ ਹੈ?
ਇਹਨਾਂ ਨੇ ਕੱਪੜੇ 'ਚ ਰੋੜੇ ਮਾਰੇ ਇਹਨਾਂ ਨੇ ਬੰਨ੍ਹ ਬੰਨ੍ਹ ਕੇ। ਇਹ ਹਾਂਜੀ, ਚੌਂਕੀ ਵੱਲ ਚੌਂਕੀ ਉਹਨਾਂ ਨੇ ਜਾ ਕੇ ਉਹਨਾਂ ਨੇ ਵੇਖੀ ਹਾਲਤ ਵੇਖੀ, ਉਸ ਵੇਲੇ ਉਹਨਾਂ ਨੇ ਸਾਡੀ ਡਾਟ ਕੱਟ ਕੇ ਦੇ ਦਿੱਤੀ ਸਾਨੂੰ।
ਪੁਲਿਸ ਥਾਣੇ ਗਏ? ਕੀ ਗੱਲ ਹੋਈ ਉੱਥੇ?
ਘਰ ਆਣ ਕੇ ਮਾਰਨ ਪੈ ਗਏ ਸਾਡੇ।
ਸੋਨੂੰ ਨਾਮ ਹੈ, ਕੋਟ ਖਾਲਸਾ ਤੋਂ ਜੀ।
ਕਿਹੜਾ ਇਲਾਕਾ ਜੇ? ਅੱਜ ਕੀ ਗੱਲ ਹੋਈ ਜੀ?
ਸਰ, ਮਾਤਾ ਇਕੱਲੀ ਘਰ ਤੇ 20-25 ਜਾਣੇ ਆਣ ਕੇ ਘਰ ਜਿਹੜੇ ਆ ਉਹ ਗਲ ਪੈ ਗਏ ਨੇ ਮਾਤਾ ਦੇ, ਸੱਟਾਂ ਸੁੱਟਾਂ ਮਾਰਦੀਆਂ। ਫਿਰ ਆਪਾਂ ਆਏ ਆ, ਜਦੋਂ ਸਾਨੂੰ ਗਲੀ ਗੁਆਂਢ ਨੇ ਫੋਨ ਕੀਤਾ, ਅਸੀਂ ਵੀ ਗਏ ਹਾਂ ਤੇ ਸਾਡੇ ਉੱਤੇ ਵੀ ਇੱਟਾਂ ਰੋੜੇ ਦੇ ਹਮਲੇ ਕਰਤੇ ਇਹਨਾਂ ਨੇ। ਇਹ ਨਸ਼ੇੜੀ ਹੈਗੇ ਨੇ, ਸਮੈਕ ਪੀਣੇ, ਹੁਣੇ ਮੁਲਾਜ਼ਾ ਕਰਾ ਲਓ, ਸਮੈਕ ਵੇਚਦੇ ਨੇ, ਸਮੈਕ ਪੀਂਦੇ ਨੇ।
ਲਿੰਕ ਆਂਦੇ ਵੀ ਸਾਡੇ ਹੈਗੇ ਦੂਜੇ ਬਦਮਾਸ਼ਾਂ ਨਾਲ।
ਕੌਣ ਲੋਕ ਨੇ, ਕੀ ਨਾਮ?
ਇਹ ਇੱਕ ਤਾਂ ਹੈਗਾ ਜੀ ਹੀਰਾ, ਇੱਕ ਹੀਰੇ ਦਾ ਭਰਾ ਸੋਨੂ, ਸੋਨੂ ਹੀਰਾ ਤੇ ਇੱਕ ਹੋਰ ਹੈਗਾ ਜੀ।
ਲੜਾਈ ਦਾ ਕੀ ਕਾਰਨ ਹੈ?
ਲੜਾਈ ਦਾ ਕੋਈ ਗੱਲ ਨਹੀਂ ਜੀ, ਇਹਨਾਂ ਨੇ ਪਲਾਟ ਲਿਆ ਸੀ, ਠੀਕ ਜੀ, ਪਲਾਟ ਲਿਆ ਸੀ, ਪਲਾਟ ਆਪਣੇ ਰਜਿਸਟਰੀ ਕਰਾਉਣ ਆਂਦੇ ਆ ਵੀ ਜਾਣ ਕੇ ਪਹਿਲਾਂ ਵੀ ਪਲਾਟ ਲਿਆ, ਨਹੀਂ ਇਹਨਾਂ ਨੇ ਕਰਾਈ। ਹੁਣ ਆਣ ਕੇ ਇਹਨਾਂ ਨੇ ਇਹੀ ਗੱਲ ਹੋਈ, ਮਾਤਾ ਲਾਏ ਮਾਤਾ ਦੀ ਜਾ ਕੇ ਰਜਿਸਟਰੀ ਕਰਾਓ ਸਵੇਰੇ, ਇਹ ਗੱਲ ਪੈ ਗਈ।
ਕੋਈ ਇਸ ਤਰ੍ਹਾਂ ਵੀ ਹੈਗਾ, ਉਹ ਕਹਿੰਦੇ ਜੀ ਪਲਾਟ ਜਿਹੜਾ ਸਾਨੂੰ ਦਿੱਤਾ ਉਹਦੇ ਪਹਿਲੇ ਹੀ ਦੋ ਤਿੰਨ ਜਿਹੜੇ ਆ।
ਭਾਜੀ ਸਵੇਰੇ ਆਣ ਕੇ ਤੁਸੀਂ ਨਾਲ ਜੀ, ਸਵੇਰੇ ਆਣ ਕੇ ਕੋਈ ਵੀ ਆਂਦੇ ਵੀ ਹੋ ਜੇ, ਜੇ ਇੱਦਾਂ ਦੀ ਗੱਲ ਕੋਈ ਨਿਕਲੇ ਤੇ
ਹੁਣ ਜਿਹੜਾ
ਸਵੇਰੇ ਸਵੇਰੇ ਜਿਹੜੀ ਬਿਆਨਾ ਕਰਾਏ, ਸਵੇਰੇ ਰਜਿਸਟਰੀ ਕਰਾ ਲੈਣ।
ਲੜਾਈ ਝਗੜਾ ਹੁਣ ਕੀ ਜ਼ਿਆਦਾ ਕਿਹੜੀ ਗੱਲੋਂ ਹੋਇਆ?
ਜ਼ਿਆਦਾ ਇਹ ਮਾਤਾ ਦੇ ਤੋਂ ਇਹਨਾਂ ਇਹੀ ਗੱਲ ਆਂਦੇ ਵੀ ਆਏ ਘਰ, ਸਾਨੂੰ ਪੈਸੇ ਜਿਹੜੇ ਆ ਸਾਡੇ ਵਾਪਸ ਕਰਾ ਦਿਓ। ਮਾਤਾ ਆਂਦੇ ਵੀ 2-4 ਦਿਨ ਰੁਕੋ, ਨਾ ਹੋਊਗਾ ਤੇ ਪਲਾਟ ਜਿਹੜਾ ਅੱਗੇ ਪਾਸੇ ਨਾ ਉਹ ਤੁਹਾਨੂੰ ਵਾਪਸ ਕਰ ਦਿਆਂ, ਨਹੀਂ ਤੁਸੀਂ ਆਣ ਕੇ ਲਓ। ਪਰ ਇਹਨਾਂ ਨੇ ਸੁਣੀ ਕਿ ਨਹੀਂ, ਅੰਦਰ ਵੜ ਗਏ ਆ। ਅੰਦਰ ਵੜ ਕੇ ਇਹਨਾਂ ਨੇ ਖਿੱਚਾ ਧੂਈ ਕੀਤੀ ਆ। ਖਿੱਚਾ ਧੂਈ ਕਰਕੇ ਮਾਤਾ ਦੇ ਗਲ ਪਏ, ਸੱਟ ਲਾਈ ਮਾਤਾ ਨੂੰ, ਮਾਤਾ ਬੇਹੋਸ਼ ਹੋ ਗਈ ਉੱਥੇ। ਗਲੀ ਗੁਆਂਢ ਨੇ ਸਾਨੂੰ ਫੋਨ ਕਰਕੇ ਸੱਦੇ ਨੇ। ਜਦੋਂ ਅਸੀਂ ਪਹੁੰਚੇ ਮੌਕੇ ਦੇ ਉੱਤੇ, ਸਾਡੇ ਉੱਤੇ ਵੀ ਇੱਟਾਂ ਰੋੜੇ ਦੇ ਇਹਨਾਂ ਨੇ ਹਮਲੇ ਕਰਤੇ ਆ। ਠੀਕ ਹੈ ਜੀ, ਇੱਟਾਂ ਰੋੜੇ ਹਮਲੇ ਕਰਤੇ, ਨਾਲ ਇਹਨਾਂ 20-25 ਜਾਣੇ ਮੁੰਡੇ ਜਿਹੜੇ ਮਗਰ ਗਰਾਊਂਡ ਦੇ ਵਿੱਚ ਖਿਲਾਰੇ।
ਪੁਲਿਸ ਥਾਣੇ ਗਏ ਤੁਸੀਂ, ਕੋਈ ਕੰਪਲੇਂਟ?
ਆਪਾਂ ਜੀ ਸੱਟਾਂ ਲੱਗੀਆਂ, ਅਸੀਂ ਪਹੁੰਚੇ ਉੱਥੇ, ਮਾਤਾ ਵੀ ਬੇਹੋਸ਼ ਹੋ ਗਈ, ਸੱਟ ਲੱਗ ਗਈ ਜ਼ਿਆਦਾ, ਘਰ ਦੀ ਦੇ ਲੱਗ ਗਈ, ਬੇਟੀ ਦੇ ਲੱਗ ਗਈ, ਦਾੜ ਕਟਾਇਆ ਵਾ। ਅਸੀਂ ਤਾਂ ਗੱਡੀ ਲੈ ਕੇ ਲਲਕਾਰੇ ਮਾਰੀ ਜਾਂਦੇ ਸੀ ਉੱਥੇ, ਜਿਹੜੀ ਬਾਹਰ ਇਹਨਾਂ ਨੇ ਸੱਦੀ 25-30 ਜਾਣਿਆਂ ਦੀ।
ਉਹਨੂੰ ਸ਼ੀਸ਼ਾ ਤੇ ਦੂਸਰੀ ਪਾਰਟੀ ਦਾ, ਉਹਦੇ ਬਾਰੇ ਕੀ ਉਹਨਾਂ ਦੀ?
ਉਹਨਾਂ ਦੋਨੋਂ ਪਾਰਟੀਆਂ ਸਾਡੇ ਕੋਲ ਆਈਆਂ ਸੀਗੀਆਂ, ਉਹਨਾਂ ਨੂੰ ਡਾਕਟ ਕੱਟ ਕੇ ਦਿੱਤੇ ਹੋਏ ਆ। ਫਿਲਹਾਲ ਉਹਨਾਂ ਦਾ ਕੋਈ ਰਿਜ਼ਲਟ ਨਹੀਂ ਆਇਆ। ਜਦੋਂ ਵੀ ਰਿਜ਼ਲਟ ਆ ਜਾਏਗਾ ਤੇ ਅਸੀਂ ਉਹਦੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ।